ਅੱਜ ਅਸੀਂ ਪਹੁੰਚੇ ਹਾਂ ਹਰਿਆਣੇ ਸਰਸੇ ਜ਼ਿਲ੍ਹੇ ਦਾ ਇਹ ਸ਼ਹਿਰ ਆ, ਛੋਟਾ ਜਿਹਾ ਸ਼ਹਿਰ ਆ ਰਾਣੀਆਂ। ਇੱਥੇ ਗਾਬਾ ਪੈਲਸ ਵਿੱਚ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਂਗਰਸ ਪਾਰਟੀ ਦੀ ਜੋ ਇਸ ਟਾਈਮ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਭੈਣ ਸੈਲਜਾ ਕੁਮਾਰੀ ਜੀ, ਉਹ ਇੱਥੇ ਪਹੁੰਚ ਰਹੇ ਨੇ। ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਿੰਨੀ ਭੀੜ ਆ, ਕਿੰਨਾ ਉਤਸ਼ਾਹ ਲੋਕਾਂ ਦਾ ਲੈ ਕੇ। ਬਹੁਤ ਲੋਕ ਤਾਂ ਐਵੇਂ ਦੇ ਜਿਹੜੇ BJP ਦੇ ਖਿਲਾਫ ਆ। ਲੋਕੀ ਇਸ ਕਰਕੇ ਕਾਂਗਰਸ ਨਾਲ ਜੁੜ ਗਏ ਕਿਉਂਕਿ ਉਹ BJP ਨੂੰ ਹਰਾਉਣਾ ਚਾਹੁੰਦੇ ਨੇ, ਕਿਉਂਕਿ BJP ਨੂੰ ਟੱਕਰ ਦੇਣ ਵਾਲੀ ਸਿਰਫ ਇੱਕ ਹੀ ਪਾਰਟੀ ਆ, ਉਹ ਕਾਂਗਰਸ ਪਾਰਟੀ ਆ। ਇਸ ਕਰਕੇ ਬਹੁਤ ਲੋਕ ਐਸਸੀ, ਬੀਸੀ, ਓਬੀਸੀ ਸਮਾਜ ਦੇ ਐਵੇਂ ਦੇ ਲੋਕ ਆ ਜਿਹੜੇ ਕਿ BJP ਪਾਰਟੀ ਨੂੰ ਇਸ ਕਰਕੇ ਹਰਾਉਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਉਹ ਸੰਵਿਧਾਨ ਵਿਰੋਧੀ ਪਾਰਟੀ ਆ। ਉਹਨਾਂ ਨੇ ਕਿਹਾ ਸੀ ਇਸ ਅਬ ਕੀ ਬਾਰ ਚਾਰ ਸੌ ਪਾਰ, ਕਿਉਂਕਿ ਉਹ ਹਮੇਸ਼ਾ ਇਸ ਕਰਕੇ ਸਾਥ ਦੇ ਰਹੇ ਕਾਂਗਰਸ ਪਾਰਟੀ ਦਾ ਕਿਉਂਕਿ ਉਹ ਚਾਹੁੰਦੇ ਆ ਕਿ BJP ਸਰਕਾਰ ਜਿਹੜੀ ਉਹ ਸੰਵਿਧਾਨ ਵਿਰੋਧੀ ਪਾਰਟੀ ਹੈ, ਇਸ ਕਰਕੇ ਉਹ ਕਾਂਗਰਸ ਦਾ ਸਮਰਥਨ। ਦੇਖ ਸਕਦੇ ਹੋ ਤੁਸੀਂ, ਦੂਰ ਦੂਰ ਤੱਕ ਦੇਖ ਸਕਦੇ ਹੋ ਕਿਵੇਂ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਆ ਕੇ ਕਾਂਗਰਸ ਪਾਰਟੀ ਦਾ ਭੈਣ ਸੈਲਜਾ ਕੁਮਾਰੀ ਜੀ ਦਾ ਸਾਥ ਦੇਣ ਵਾਸਤੇ ਇੱਥੇ ਆਏ। ਕਿੰਨੀ ਭਾਰੀ ਭੀੜ ਦੇ ਵਿੱਚ ਲੋਕ ਆ ਰਹੇ ਨੇ। ਵੀਰ ਜੀ, ਅੱਗੇ ਆ ਜਾਓ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰੇ ਭੀੜ ਹੈ, ਇੱਥੇ ਜਗ੍ਹਾ ਨਹੀਂ ਬਿਲਕੁਲ ਵੀ। ਇਹ ਸਾਰੇ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਸਮਰਥਨ ਕਰ ਰਹੇ ਕਾਂਗਰਸ ਪਾਰਟੀ ਨੂੰ। ਭੈਣ ਸੈਲਜਾ ਕੁਮਾਰੀ ਜੀ ਥੋੜੀ ਦੇਰ ਚ ਆਉਣਗੇ, ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿੰਨੀ ਭੀੜ ਹੈ ਗਾਬਾ ਪੈਲਸ ਰਾਣੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਸਾਰੇ ਲੋਕ ਦੇਖ ਰਹੇ। ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ ਇਹ ਸਾਥੀ ਸਾਡੇ ਕਿੰਨੇ ਲੋਕ ਭੀੜ ਇਕੱਠੀ ਹੋਈ ਆ। ਇਹ ਪਿੱਛੇ ਵੀ ਲੋਕ ਕਿਵੇਂ ਲੋਕ ਬਹੁਤ ਇਹਦਾ, ਕਿਉਂਕਿ ਪਿੱਛੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿਸਾਨਾਂ ਨੂੰ ਲੈ ਕੇ ਜਾਂ ਮਜ਼ਦੂਰਾਂ ਨੂੰ ਸੰਵਿਧਾਨ ਨੂੰ ਤੋੜਨ ਦੀ ਵੀ ਗੱਲ ਕੀਤੀ ਆ, ਕਿਸਾਨਾਂ ਦੀ ਐਮਐਸਪੀ ਵੀ ਖਤਮ ਕੀਤੀ ਗਈ, ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ BJP ਸਰਕਾਰ ਨੇ, ਉਹਦਾ ਵੀ ਬਹੁਤ ਕਿਤੇ ਨਾ ਕਿਤੇ ਰੋਸ ਆ ਲੋਕਾਂ ਦੇ ਵਿੱਚ, ਇਸ ਕਰਕੇ ਉਹ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਆ। ਇਹ ਵੀਰ ਜੀ ਵੀ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਦੂਰ ਦੂਰ ਤੱਕ ਜਿੱਥੇ ਵੀ ਕਿਤੇ ਦੇ ਰਹੇ ਲੋਕ ਬਹੁਤ ਆ, ਕਿਉਂਕਿ ਤੁਸੀਂ BJP ਦੇ ਜਿੱਥੇ ਵੀ ਦੇਖੋਗੇ ਉੱਥੇ ਇੰਨੀ ਭੀੜ ਨਹੀਂ ਲੱਭੇਗੀ, ਕਾਂਗਰਸ ਦੇ ਵਿੱਚ ਹੀ ਇੰਨੀ ਜ਼ਿਆਦਾ ਭੀੜ ਆ। ਭੈਣ ਸੈਲਜਾ ਕੁਮਾਰੀ ਜੀ ਥੋੜੀ ਦੇਰ ਚ ਪਹੁੰਚਣਗੇ, ਇਹ ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਪਿੱਛੇ ਸਟੇਜ ਤੇ ਵੀ ਆਮ ਆਦਮੀ ਪਾਰਟੀ ਦੇ ਵੀ ਕੁਝ ਵਰਕਰ ਆ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦੇ ਦਿੱਤਾ। ਪਿੱਛੇ ਹੈਪੀ ਸਿੰਘ ਜੀ ਵੀ ਵੀਰ ਆ, ਇਹ ਸਾਰੇ ਤੁਸੀਂ ਦੇਖ ਸਕਦੇ ਹੋ।
आप ਹਾਂਜੀ ਦੋਸਤੋ, ਭੈਣ ਸ਼ੈਲਜਾ ਕੁਮਾਰੀ ਜੀ ਪਹੁੰਚ ਚੁੱਕੇ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੇ ਆਉਣ ਤੇ ਕਿਵੇਂ ਜ਼ੋਰਦਾਰ ਸਵਾਗਤ ਕੀਤਾ ਜਾ ਰਿਹਾ ਹੈ ਲੋਕਾਂ ਵੱਲੋਂ। ਇਹ ਲੋਕ ਦੂਰ ਦੁਰਾਡੇ ਤੋਂ ਵੀ ਆਏ, ਕੋਈ ਰਾਣੀਆਂ ਹਲਕੇ 'ਚ ਲੋਕਲ ਆ, ਕੋਈ ਬਾਹਰੋਂ ਆਏ, ਜਿਹੜੇ ਕਿ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲੱਖਾ ਸਿੰਘ ਕਿਲੇ ਵਾਲੇ, ਉਹ ਵੀ ਭੈਣ ਸ਼ੈਲਜਾ ਕੁਮਾਰੀ ਜੀ ਦੇ ਨਾਲ ਏ। ਕਿਵੇਂ ਲੋਕਾਂ ਦੀ ਭੀੜ ਆ, ਇਹ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕੋਲੋਂ ਇੱਕ ਕਦਮ ਵੀ ਨਹੀਂ ਪੁੱਟਿਆ ਜਾ ਰਿਹਾ। ਇੱਕ ਇੱਕ ਕਦਮ ਪੁੱਟਣ ਵਾਸਤੇ ਉਹਨਾਂ ਨੂੰ ਕਾਫੀ ਟਾਈਮ ਲੱਗ ਰਿਹਾ। ਜਿਵੇਂ ਕਿ ਤੁਸੀਂ ਦੇਖ ਸ- ਰਹੇ ਹੋ, ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਥੇ ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਜਿਵੇਂ ਕਿ ਲੱਖਾ ਸਿੰਘ ਕਿਲਾ ਵਾਲੇ, ਮਲਕੀਤ ਸਿੰਘ ਜੀ ਰੰਧਾਵਾ ਅੰਮ੍ਰਿਤਸਰ ਖੂਹ ਵਾਲੇ, ਜੋ ਕਿ ਐਕਸ ਜ਼ਿਲ੍ਹਾ ਪਾਰਸ਼ਦ ਨੇ, ਇੱਥੇ ਬਾਵਾ ਸਿੰਘ ਸਹੋਤਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਖੂਹ ਵਾਲੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਦਾਰਾ ਸਿੰਘ ਜੀ ਦਮਦਮਾ ਤੋਂ, ਸੁਖਦੇਵ ਸਿੰਘ ਕੱਕਾ ਜੀ ਕਰੀਵਾਲਾ ਤੋਂ। ਇਹ ਤੁਸੀਂ ਲਾਈਵ ਡਾਕਟਰ ਕੇ ਵੀ ਸਿੰਘ ਜੀ ਦੇ ਆਉਣ ਤੇ ਉਹਨਾਂ ਦਾ ਵੀ ਪੂਰਾ ਸਵਾਗਤ ਕੀਤਾ ਜਾ ਰਿਹਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਚਰਨਜੀਤ ਸਿੰਘ ਰੋੜੀ ਜੀ ਵੀ, ਉਹ ਵੀ ਪਹੁੰਚ ਚੁੱਕੇ ਸੀ।
पूर्व एमपी चरणजीत सिंह जी रोड़ी हमारे बीच आ चुके हैं। मैं उनका बहुत बहुत स्वागत। हमारे बीच रतन गेजर गेजर जी भी पधार चुके हैं।
ਮੇਰਾ ਇੱਕ ਤਜਰਬਾ ਹੈ, ਮੈਂ ਤਿੰਨ ਇਲੈਕਸ਼ਨ ਲੜੇ ਆ ਜੀ, ਦੋ ਐਮਐਲਏ ਦੇ ਤੇ ਇੱਕ ਐਮਪੀ ਦੇ। ਆਹ ਜਿਹੜਾ ਉਤਸ਼ਾਹ ਹੁੰਦਾ ਨਾ, ਇਹ ਪਹਿਲਾਂ ਦੱਸ ਦਿੱਤਾ ਜਾਂਦਾ ਕਿ ਕਿੰਨੀਆਂ ਕੁ ਵੋਟਾਂ ਤੇ ਜਿੱਤਣਾ, ਦੋ ਲੱਖ ਪਲੱਸ ਵੋਟਾਂ ਤੋਂ ਲੈ ਕੇ ਹੋ ਸਕਦਾ ਇਹਨੂੰ ਚਾਰ ਲੱਖ ਵੀ ਕਰ ਦੋ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी, आपका बहुत बहुत धन्यवाद।